ਅਲਖ ਨਿਰੰਜਨ।
ਹਾਂ, ਕੌਣ ਆਇਆਗਾ? ਕੌਣ ਆ ਭਾਈ? ਅੱਛਾ, ਬਾਬਾ ਗਾ। ਰਾਮ ਰਾਮ ਬਾਬਾ ਜੀ।
ਰਾਮ ਰਾਮ ਬੀਬਾ, ਰਾਮ ਰਾਮ। ਤਾਂ ਕੋਈ ਦਾਨ ਦਰਸ਼ਨਾ ਕਰੋ ਬਾਬਿਆਂ ਨੂੰ, ਨਾਲੇ ਬਾਬੇ ਕਈ ਦਿਨ ਤੋਂ ਭੁੱਖੇ, ਨਾਲੇ ਪ੍ਰਸਾਦੇ ਛਕਾਓ।
ਦਾਨ ਦਰਸ਼ਨਾ ਤਾਂ ਹੈ ਨਹੀਂ ਬਾਬਾ ਜੀ ਕੋਈ, ਪ੍ਰਸ਼ਾਦਾ ਛਕਾ ਦਿੰਨੇ ਆ, ਆ ਜਾਓ। ਬਾਬਾ ਜੀ, ਤੁਸੀਂ ਥੱਲੇ ਨਾ ਬੈਠੋ, ਫਿਰ ਸਾਨੂੰ ਸੇਵਾ ਕਿਵੇਂ ਲੱਗੂਗੀ? ਇੱਧਰ ਮੰਜੇ ਤੇ ਬੈਠੋ, ਮੈਂ ਭੋਜਨ ਲੈ ਕੇ ਆਉਣੀ ਆ ਤੁਹਾਡੇ ਵਾਸਤੇ।
ਬੀਬੀ ਤਾਂ ਚੰਗੀ ਲੱਗਦੀ ਹੈ।
ਲੈ, ਬਾਬੇ ਨੂੰ ਘਿਓ ਵੀ ਪਾ ਦਈਏ।
ਗੱਲਾਂ ਗੋਰੀਆਂ ਦੇ ਵਿੱਚ ਟੋਏ ਨੀ, ਅਸੀਂ ਮਰ ਗਏ ਨੀ ਹੋਏ ਹੋਏ।
ਆ ਬਾਬਾ ਕੀ ਗੁਣਨ ਗੁਣਨ ਜਿਹਾ ਕਰੀ ਜਾਂਦਾ ਗਾ।
ਉਹ ਤਾਂ ਬੀਬਾ ਜੀ ਤੁਸੀਂ ਭੋਜਨ ਛਕਦੇ ਆ, ਪੀਰਾਂ ਫਕੀਰਾਂ ਦਾ ਨਾਂ ਲੈਂਦੇ ਹੁੰਦੇ ਆ।
ਅੱਛਾ ਬਾਬਾ, ਠੀਕ ਆ।
ਹਾਂ।
ਆ ਲਓ ਬਾਬਾ।
ਬੀਬੀ ਆ ਨੂਨ ਲੈ ਕੇ ਆਇਓ ਜੀ।
ਨੂੰ ਲੈ ਕੇ ਆਉਂਦੇ ਆ ਬਾਬਾ। ਆ ਲਓ ਬਾਬਾ ਜੀ, ਨੂਨ ਲੈ ਲਓ।
ਆ ਇੱਕ ਮਿੱਠਾ ਦਿਓ ਜੀ, ਮਿਰਚਾਂ ਵਾਲੀਆਂ ਨੇ।
ਖੜ ਜਾ ਭੈਣ ਦੇ ਖਸਮਾ, ਗੂਬਨਾ ਸਾਰ ਇੱਥੇ ਗੰਦ ਮੰਦ ਬੋਲੀ ਜਾਂਦਾ। ਮੈਂ ਕਦੋਂ ਨੀ ਦੇਖੀ ਜਾਂਦੀ ਇਹਨੂੰ ਬੈਠੇ ਨੂੰ। ਆ ਫੜੀ ਬਾਈ, ਫੜੀ।
ਜੀ ਮੇਰਾ ਗਲਾਵਾ।
ਆਹ ਕੀ ਹੋ ਗਿਆ ਓਏ? ਆਹ ਰੌਲਾ ਜਿਹਾ ਕੀ ਪੈ ਗਿਆ ਹੈ? ਕੀ ਹੋ ਗਿਆ? ਪੁਲਿਸ ਵਾਲੇ ਤਾਂ ਉਹੀ ਹੈ ਜਿਹੜਾ ਮਾਨਸਾ ਕੁੱਟੇ ਸੀ ਪੁਲਿਸ ਵਾਲਿਆਂ ਨੂੰ ਓਏ। ਇਹੀ ਭਰਾ ਆਦਾ ਉਹਦਾ ਚਾਦਰਾ ਲੈ ਜਾ, ਇੱਥੇ ਹੀ ਛੱਡ ਗਿਆ ਹੁਣ।
ਭਾਈ, ਬਾਬਾ ਤਾਂ ਆ ਵੀ ਭੁੱਲ ਗਿਆ, ਨਾਲੇ ਆਪਦਾ ਡੋਲੂ ਨਾਲੇ ਖੁੰਡਾ।
ਓਏ ਚੱਲ ਇਹਦੇ ਚ ਦੁੱਧ ਪਵਾ ਕੇ ਲਿਆ ਕਰਾਂਗੇ।
ਉਹ
ਆ ਕਿਤੇ ਪਸ਼ੂ ਕੁੱਟਣਾ ਪੈਸਾ ਦਾ ਸਾਧ ਵੀ ਕੁੱਟਣਾ ਪੈਸਾ ਦਾ।
ਨਹੀਂ ਭਾਈ, ਉਹ ਬਹੁਤ ਹਰਾਮੀ ਸਾਧ ਸੀਗਾ।
ਕੋਈ ਨਹੀਂ, ਐ ਤੋਂ ਵੀ ਕੰਮ ਲਵਾਂਗੇ ਆਪਾਂ।
ਹਾਂ, ਚੰਗਾ ਹੋਗਾ ਤੁਸੀਂ ਵਧੀਆ ਕੁੱਟਿਆ ਏ ਸਮਗਾ।
ਕੋਈ ਗੱਲ ਨਹੀਂ, ਇਹਨੂੰ ਸਾਂਭ ਕੇ ਰੱਖ, ਮੁੜ ਕੇ ਫੇਰ ਨਹੀਂ ਆਊਗਾ ਸਾਧ।
ਵਧੀਆ ਕੀਤਾ ਸਮਗਾ, ਇੰਨੀ ਕੁ ਤਾਂ ਚਾਹੀਦੀ ਸੀ ਇਹਦੇ ਨਾਲ ਬਣਨੀ।